ਅੱਜ ਦੀ ਇਹ ਵੀਡੀਓ ਸਭ ਤੋਂ ਸੋਹਣੀ ਆ ਤੇ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖਿਓ। ਇਸ ਭੈਣ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਓ। ਆ ਸੁਣਿਓ ਫਿਰ ਇਸ ਭੈਣ ਦੀ ਗੱਲਬਾਤ ਨੂੰ।
ਮੇਰੀ ਨਾਨੀ ਨੇ ਇੱਕ ਗੱਲ ਕਹੀ ਸੀ, ਜਦੋਂ ਮੇਰੇ ਘਰ ਵਾਲੇ ਨੇ ਮੈਨੂੰ ਕੁੱਟ ਕੇ ਘਰੋਂ ਕੱਢਿਆ ਸੀ ਨਾ, ਤੇ ਮੇਰੀ ਨਾਨੀ ਇਹ ਗੱਲ ਕਹਿੰਦੀ ਸੀ, ਜੇ ਇੱਕ ਖਸਮ ਤੋਂ ਸੁੱਖ ਨਹੀਂ ਆਇਆ ਤਾਂ ਦੂਜੇ ਤੋਂ ਵੀ ਨਹੀਂ ਆਉਣਾ। ਮੇਰੀ ਜ਼ਿੰਦਗੀ 'ਚ ਯਾਦ ਗੱਲ ਰੱਖੀਂ, ਜੇ ਤੈਨੂੰ ਸੁੱਖ ਦੇਣਾ ਤਾਂ ਤੈਨੂੰ ਪੁੱਤ ਨੇ ਦੇ ਦੇਣਾ, ਜੇ ਤੈਨੂੰ ਨਹੀਂ ਦੇਣਾ ਤਾਂ ਭਾਵੇਂ ਚਾਰ ਖਸਮ ਕਰ ਲੈ ਤੇ ਨਹੀਂ।
ਕਿਆ ਬਾਤ।
ਇਹਦੇ ਸਾਹਮਣੇ ਸਟਰਗਲ ਕਰੂੰਗੀ ਤਾਂ ਤੈਨੂੰ ਪਤਾ ਲੱਗੂਗਾ, ਤੇਰੇ ਪੁੱਤ ਨੂੰ ਪਤਾ ਲੱਗੂਗਾ ਕਿ ਮੇਰੀ ਮਾਂ ਨੇ ਪਾਲਿਆ। ਤੇ ਜਦੋਂ ਇਹਨੂੰ ਛੱਡ ਕੇ ਚੱਲ ਜੂੰਗੀ ਤੇ ਤੈਨੂੰ ਇਹਨੇ ਵੀ ਗਾਲਾਂ ਦੇਣੀਆਂ, ਤੈਨੂੰ ਅਗਲਿਆਂ ਨੇ ਵੀ ਗਾਲਾਂ ਦੇਣੀਆਂ, ਤੂੰ ਐਡੀ ਚੰਗੀ ਸੀ ਤੇ ਪਹਿਲਾਂ ਕਿਉਂ ਛੱਡ ਕੇ ਆਈ?
ਸੱਚੀ ਗੱਲ ਆ ਇਹ।
ਤੇ ਆਪਾਂ ਉਹ ਚੀਜ਼ ਨੂੰ ਛੱਡਿਆ ਨਹੀਂ। ਆਪਾਂ ਇੱਕ ਚੀਜ਼ ਸੋਚ ਲਈ ਕਿ ਮੇਰਾ ਸਿਰਫ ਇੱਕ ਆ, ਇਹਨੂੰ ਹੀ ਪਾਲਣਾ, ਇੱਕ ਹੀ ਲੱਖਾਂ ਵਰਗਾ ਆ, ਇਹਨੂੰ ਹੀ ਬਣਾਉਣਾ ਆ ਕੁਛ। ਸਿਰਫ ਮੈਂ ਬੇਟੇ ਦੀ ਜ਼ਿੰਦਗੀ ਵਾਸਤੇ ਇੱਥੇ ਦੀ ਇੱਥੇ ਪਹੁੰਚ ਗਈ ਹਾਂ।
ਕਿਆ ਬਾਤ! ਦੇਖਿਆ, ਗੱਲ ਕੌੜੀ ਜ਼ਰੂਰ ਆ, ਪਰ ਹੈ ਸੱਚ, ਤੇ ਕਈਆਂ ਨੂੰ ਇਹ ਗੱਲ ਚੁੱਭ ਜੂਗੀ। ਹੁਣ ਮੈਨੂੰ ਇੱਕ ਗੱਲ ਦੱਸਿਓ, ਜਿਹੜੀਆਂ ਤਲਾਕਸ਼ੁਦਾ ਔਰਤਾਂ ਹੁੰਦੀਆਂ ਨੇ, ਉਹਨਾਂ ਨੂੰ ਵਿਆਹ ਕਰਾਉਣਾ ਚਾਹੀਦਾ ਆ ਜਾਂ ਨਹੀਂ? ਕਮੈਂਟ ਕਰਕੇ ਜ਼ਰੂਰ ਦੱਸਿਓ ਫਿਰ।